ਜੀ ਸਵਾਗਤ ਹੈ ਜੀ ਤੁਹਾਡਾ life farming ਚੈਨਲ ਵਿੱਚ।
ਆਹ ਵੱਟ ਤੇ ਮੈਂ ਫੜ ਕੇ ਮੈਂ ਪੱਠੇ ਵੱਢ ਤਿੰਨ ਭਰੀਆਂ ਝਾੜਤੀਆਂ ਨੇ।
ਕੀ ਹੋ ਗਿਆ?
ਕੀ ਹੋ ਗਿਆ? ਲਵਾਇਆ ਧੱਕਾ ਅਤਿਆਚਾਰ।
ਕਾਹਦੇ ਵਾਸਤੇ ਕਾਹਦੇ ਵਾਸਤੇ ਇਹ ਕਰਨ ਡਿਆ?
ਮੈਂ ਤੂੰ ਵੀ ਦੱਸ ਆਪਣੀ ਪਰਵਾਜ।
ਨਹੀਂ ਨਹੀਂ, ਆ ਪੱਠੇ ਇਹਨੇ ਚਾਚੇ ਨੇ ਵੱਢੇ ਨੇ, ਆਪਣੀ ਪੰਡ ਉਹਨੇ ਪਾ ਲਈ ਜਾਵੇ। ਹਾਂ, ਕੀ ਹੋ ਗਿਆ? ਤੇ ਤੂੰ ਵੱਢਦਾ ਨਹੀਂ ਹੈ?
ਵੱਢਣ ਲਿਆ ਸਰਦਾਰ ਜੀ, ਵੱਢਣ ਲਿਆ ਸਰਦਾਰ ਜੀ।
ਨਹੀਂ, ਹਾਂ, ਤੂੰ ਦੱਸ ਨਹੀਂ ਡਿਆ ਪਿਆ ਹੁਣ।
ਮੈਂ ਦਾਤਰੀ ਨੇ ਡਿਆ ਕਿ ਇਹਨੇ ਭੈਣ।
ਆਹਾ।
ਕਿਆ ਵੇਖੋ ਇੱਕ ਪੰਜਾਬੀ ਬੰਦੇ
ਇਹ ਸਾਲੇ ਪੱਠੇ ਵੱਢਦੇ ਦੀ ਬਣਾਉਣ ਡਿਆ। ਇਹ ਦੱਸ ਫੇਰ ਕੇ ਪੱਠੇ ਵੱਢਣੇ।
ਨਹੀਂ ਸਕਤਾ ਹਨਾ।
ਬੜਾ ਸਖਤਾ ਇਹਦੇ।
ਮੈਂ ਸਾਲਾ
ਕਿੰਨਾ ਟਾਈਮ ਹੋ ਗਿਆ ਜੀ?
ਹਾਂ, ਟਾਈਮ ਹੈ ਵਾ ਢਾਈ ਤਿੰਨ ਦਾ।
ਕਹਿੰਦਾ ਭੈਣ ਹੱਥ ਚਾਰ ਹੀ ਗਿਆ।
ਕੀ?
ਸਾਲਾ ਇੱਕ ਮੱਖਣ ਘਾ ਸਕਦਾ ਨੇ ਤੇ ਲੱਲੂ ਬੜਾ ਸਕਦਾ।
ਨਹੀਂ ਹੈ ਕੀ ਕੀ ਵੇਚਦੇ ਲੱਲੂ ਉਹਦੇ, ਹੋਰ ਕੀ ਹੈ? ਪੱਠੇ, ਮੱਖਣ ਘਾਹ,
ਮੱਖਣ ਘਾਹ ਚੱਲ ਆ ਮਾਮਾ ਜੀ ਦੇਖਦਾ ਹੀ ਨਹੀਂ।
ਬੀਜਿਆ ਸਟਾਲਾ ਹੀ ਹੋ ਕੀ ਕੀ ਗਿਆ। ਹਾਂ, ਚਾਰ ਨਹੀਂ, ਚਾਰ ਵੈਰਾਈਟੀਆਂ ਹੋ ਗਈਆਂ ਨੇ।
ਉਹ ਮੀਤੇ ਦਾ ਹੀ ਥਾਂ।
ਹੈਂ?
ਉਹਦਾ ਖੋਨੀ ਕੋ ਜਰਾ ਪਰੇ ਉਹਦੇ ਭੈਣ ਦਾ ਚੱਲ ਹੀ
ਨਹੀਂ, ਆਹ ਲੱਲੂ ਇੱਕ ਹੋ ਗਿਆ। ਹਾਂ, ਆਹ ਲੱਲੂ ਵੱਡਾ ਇੱਕ, ਮੱਖਣ ਘਾਹ, ਆਹ ਸਟਾਲਾ ਤੇ ਜਲਾਉਂਦਾ ਨਹੀਂ।
ਬੰਦਾ ਹੀ ਕਰੇ ਬੰਦੇ ਦੀ ਝਿੱਗ ਨਿਕਲਣੀ ਨਿਕਲਣੀ। ਸਰਦਾਰ ਪੈਸਾ ਕਮ ਦੇਤਾ, ਕੰਮ ਜ਼ਿਆਦਾ ਕਰਾਤਾ।
ਕੁੱਤਾ ਭਾਰ ਚ ਕੁੱਤਾ ਭਾਰ ਚੁਕਾਉਂਦਾ ਕੀ ਨਾ ਉਹ ਆਂਦਾ ਹੁੰਦਾ ਢਿੱਡ ਵੀ ਆ।
ਹਾਂ ਹਾਂ,
ਤੇ ਪੰਜ ਕੀ ਕੁੱਤਾ ਭਾਰ ਚ ਭਾਰ ਚੁਕਾਉਂਦਾ, ਕੁੱਤਾ ਭਾਰ ਚੁਕਾਉਂਦਾ, ਆਹੋ, ਕੁੱਤਾ ਭਾਰ ਚੁਕਾਉਂਦਾ।
ਕੀ ਕਹਿੰਦਾ? ਕੁੱਤਾ ਭਾਰ ਚੁਕਾਉਂਦਾ।
ਬਥੇਰੇ ਹੋ ਗਏ ਨੇ, ਆ ਵੇਖ ਕਿੰਨੇ ਹੋ ਗਏ ਨੇ।
ਦੂਜਾ ਵੇਖੀ ਲਭਾ ਦੀ ਵੇਖੀ ਨਹੀਂ ਬਿੱਟੂ ਵਾਲੀ।
ਸੌਂਫ ਵੀ ਹੈਗੀ ਹੈ। ਸੌਂਫ ਕਿੱਥੇ ਆ? ਸੌਂਫ, ਸੌਂਫ ਤੇ ਜਵੈਣ ਏ।
ਪਤਾ ਨਹੀਂ ਕੀ ਆ।
ਹੈ ਓਏ ਦੀਪੀ, ਸੌਂਫ ਤੇ ਜਵੈਣ ਏ।
ਹੁਣ ਵੀ ਸੌ ਸੌ
ਹਾਂ,
ਪਤਾ ਨੀ ਜਵੈਣ ਹੀ ਥੋਂ ਵੀ ਸਾਨੂੰ ਨੀ ਪਤਾ, ਅਸੀਂ ਵੇਖੀ ਪਹਿਲੀ ਵਾਰੀ।
ਸੌ
ਅੱਛਾ,
ਲੈ ਬਾਹਾਂ ਸੌ ਦੀ ਹੁੰਦੀ।
ਤੇ ਕਿੰਨੀਆਂ ਵੈਰਾਈਟੀ ਹੋ ਗਈਆਂ ਨੇ?
ਲੈਣੀਆਂ
ਭੈਣ ਚੋ, ਹਰ ਕਿਸੇ ਵੈਰਾਈਟੀ ਪਾਈ ਹੈ ਉਹ ਡੰਗਰਾਂ ਵਾਸਤੇ।
ਉਂਗਲਾ ਇੱਕ
ਨਹੀਂ, ਇਹ ਵੜਦਾ ਨਹੀਂ ਅੱਜ।
ਇਹ ਤੇ ਪੱਕਾ ਵੀ ਪਾਈ।
ਅੱਛਾ, ਪਕਾਵੀਂ ਏ।
ਇਹ ਬੁੱਢੇ ਵਾਸਤੇ ਰੱਖੀ ਦੀ।
ਬਰਸਨ ਹੋ ਗਿਆ, ਤੋਰੀਆ ਹੋ ਗਿਆ, ਇਹ ਦੂਜਾ ਦੂਜਾ ਗਾ ਘਾਹ ਹੋ ਗਿਆ, ਰਾਵੀ ਰਾਈ ਘਾਹ, ਮੱਖਣ ਘਾਹ।
ਇਹ ਵੇਖੋ ਇੱਕ ਇਹ ਵੇਖੋ ਇੱਕ ਇੱਕ ਕਿੱਲੇ 'ਚ ਕਿਸਾਨ ਕਿੰਨਾ ਕੁਝ ਖੇਤੀ ਕਰ ਰਿਹਾ।
ਹਮ, ਆ ਤੇ ਆਪੇ ਕਹੇ ਸੀ
ਹੂੰ ਦੇਖੋ ਪੰਜਾਬੀ, ਓਏ देखो पंजाबी कितनी तरक्की की राह पे जा रहा।
ਇੱਕ ਕਿੱਲੇ ਵਿੱਚ ਕਿੰਨੀਆਂ ਆਈਟਮਾਂ ਲਾਤੀਆਂ।
मक्खन का डाला हुआ।
ਮੱਖਣ ਘਾਹ, ਮੁੰਗਰੇ ਵੀ ਆ, ਮੁੰਗਰੇ ਵੀ ਨਾ ਜਿਹੜੇ ਮੁੰਗਰੇ ਇਹ ਬੜਾ ਆਟਿਆ ਓਏ।
छह महीने का तीन लाख रुपया बांटते हैं हम। अरे चबड़ा चढ़ रहा है।
ਕਿੱਥੇ ਰੇੜਾ ਦਾ? ਉਹ ਰੇੜਾ ਲਾਇਆ ਜਾ ਕੇ ਆ ਤੇ ਹੋ ਗਿਆ ਰੇੜਾ।
ਆਇਆ ਫਿਰ ਤੇ ਨਹੀਂ
ਹਾਂ, ਰੇੜਾ ਭਰ ਜਾਣਾ ਇਹਦਾ।
ਆਇਆ।
ਆ ਵੇਖ ਲਾ, ਬਥੇਰਾ ਹੋ ਗਿਆ ਥਾਂ। ਕਿੰਨੇ ਪੱਠੇ ਵੱਢ ਲੈਣੇ ਅੱਜ। ਕੱਲ ਨੂੰ ਮੇਲਾ ਵੇਖਣਾ ਈ।
ਮੇਲਾ ਜੋਗੀ ਨੇ ਡੰਗਰ ਭੁੱਖੇ ਖਲਦੇ।
ਆ ਲਵਾਈ ਦੀ ਏ, ਆ ਡੱਗੀ ਲਵਾਈ ਦੀ। ਚੱਲ
ਆ ਵਰਦੀ ਲਵਾਇਆ।
ਹੁਣ ਆਹ ਲੜ ਲੱਦਨੇ ਤੇ ਸਾਰੇ ਲੱਦ ਲਾ ਹੁਣ ਸਾਰੇ ਇੱਥੇ।
ढाई लाख का।
ਢਾਈ ਲੱਖ।
हरियाणा का माली है, हरियाणा का। हाँ देखियो।
ਕਿਹੜੀ ਆ?
ਰਮਨ ਤਿੰਨ ਸੌ ਸੱਤ ਪਾ ਉੱਥੇ ਆਏ ਨਾ ਰਮਨ ਨੇ।
ਆਹ।
ਆਹੋ, ਰਮਨ ਤੇ ਮਾਰੋ।
ਆਹੋ, ਤੇ ਹੋਰ
ਹਾਂ,
ਆ ਜਿਹੜੇ ਆ ਬੰਦੇ ਆ, ਮੇਰਾ ਸਟਾਲ ਹੀ ਨਾ ਸਾਰਾ ਹੀ ਆ ਚੰਗੇ ਸਾਰੇ।
ਦਾਤਰ ਫੇਰਿਆ ਵੀਰ ਨੇ।
ਨਹੀਂ, ਤਾਤਾ ਤੇ ਚੰਗਾ ਫੇਰਿਆ ਤੂੰ।
ਜਾਨ ਬੜੀ ਆਪਣੇ ਚ। ਉਹਨਾਂ ਚੱਲਿਆ ਇਸ ਰਾਤ ਨੂੰ। ਲੱਖ ਦਾ ਬੜਾ ਪੱਕਾ ਹੀ ਗਿਆ ਨਾ।
ਕਿੱਥੇ ਲੈ ਕੇ ਚੱਲਿਆ ਬੰਨਣਾ? ਉਹ ਉੱਥੇ ਚੱਲਿਆ।
ਸਟਾਰਟ ਹੋ ਗਿਆ ਜੀ ਬੱਚੇ।
ਆਹਾਂ, ਓਕੇ।